Fateh production YouTube channel ਦੇਖਣ ਵਾਲੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਥੇ ਕਿ ਅੱਜ ਦੇ ਸਮੇਂ ਵਿੱਚ ਹਰ ਇੱਕ ਭਾਰਤੀ ਦੇ ਮੂੰਹ ਦੇ ਵਿੱਚੋਂ ਜੰਗ ਤੇ ਬਦਲੇ ਦੇ ਬਿਨਾਂ ਕੁਝ ਨਹੀਂ ਨਿਕਲ ਰਿਹਾ, ਉੱਥੇ ਹੀ ਕੁਝ ਅਜਿਹੇ ਲੋਕ ਵੀ ਨੇ ਜਿਨ੍ਹਾਂ ਨੇ ਇਹਨਾਂ ਜੰਗ ਤੇ ਵੰਡ ਦੇ ਹਾਲਾਤਾਂ ਨੂੰ ਆਪਣੇ ਹੱਡਾਂ ਦੇ ਨਾਲ ਹੰਢਾਇਆ ਹੈ। ਮੇਰੇ ਨਾਲ ਅੱਜ ਮੌਜੂਦ ਨੇ ਸਰਦਾਰ ਗੁਰਚਰਨ ਸਿੰਘ ਜੀ ghuman, ਜਿਨ੍ਹਾਂ ਨੇ 1947 ਦੀ ਵੰਡ ਦੇ ਵੇਲੇ ਜੋ ਕੁਝ ਦੇਖਿਆ, ਉਹ ਕਹਿੰਦੇ ਨੇ ਕਿ ਮੈਂ ਨਹੀਂ ਚਾਹੁੰਦਾ ਉਹ ਅੱਜ ਮੈਨੂੰ ਦੁਬਾਰਾ ਫੇਰ ਦਿਸੇ। ਆਓ ਇਹਨਾਂ ਦੇ ਨਾਲ ਆਪਾਂ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੇ ਉਹਨਾਂ ਤੋਂ ਉਸ ਸਮੇਂ ਦੇ ਹਾਲਾਤ ਦੇ ਬਾਰੇ ਵੀ ਜਾਣਦੇ ਹਾਂ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਸਭ ਤੋਂ ਪਹਿਲਾਂ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਇਹ ਗੱਲ ਦੱਸੋ ਵੀ ਤੁਸੀਂ ਪਾਕਿਸਤਾਨ ਦੇ ਵਿੱਚ ਤੁਹਾਡਾ ਜਿਹੜਾ ਪਿੰਡ ਸੀ 1947 ਤੋਂ ਪਹਿਲਾਂ ਦਾ, ਉਹ ਕਿਹੜਾ ਪਿੰਡ ਸੀ?
222 ਚੱਕ ਨਵਾਬਾਂ ਵਾਲਾ, ਜ਼ਿਲ੍ਹਾ ਲਾਇਲਪੁਰ, ਜਿਹੜਾ ਅੱਜ ਕੱਲ੍ਹ ਫੈਸਲਾਬਾਦ ਨਾਲ ਮਸ਼ਹੂਰ ਹੈ। ਪਾਕਿਸਤਾਨ ਦੀ ਵੰਡ ਤੋਂ ਬਾਅਦ ਪਹਿਲਾਂ ਲਾਇਲਪੁਰ ਸੀ, ਫਿਰ ਫੈਸਲਾਬਾਦ ਉਹਨਾਂ ਨੇ ਰੱਖ ਲਿਆ।
ਤੇ ਜਦੋਂ ਪਾਕਿਸਤਾਨ ਦੀ ਜਿਹੜੀ ਵੰਡ ਹੋਈ ਹੈ, ਉਸ ਵੇਲੇ ਜਿਹੜੀ ਤੁਹਾਡੀ ਉਮਰ ਸੀ ਉਹ ਕਿੰਨੇ ਸਾਲਾਂ ਦੀ ਸੀ?
ਹਾਂਜੀ, ਤਕਰੀਬਨ 8-9 ਸਾਲ ਦੀ।
ਠੀਕ ਹੈ ਜੀ। ਤੇ ਇੱਕ ਬਾਪੂ ਜੀ, ਜਦੋਂ ਆਪਾਂ ਦੇਖਦੇ ਹਾਂ ਵੀ ਆਪਣੇ ਆਂਢ ਗੁਆਂਢ ਦੇ ਵਿੱਚ ਬਹੁਤ ਜ਼ਿਆਦਾ ਲੋਕ ਹੁੰਦੇ ਨੇ ਜਿਨ੍ਹਾਂ ਦੇ ਨਾਲ ਆਪਣਾ ਘਰ ਪਰਿਵਾਰ ਵਾਲਾ ਹੀ ਮਿਲਵਰਤਨ ਹੁੰਦਾ ਗਾ।
ਹਾਂਜੀ।
ਤੇ ਜਿਹੜੇ ਤੁਹਾਡੇ ਆਂਢੀ ਗੁਆਂਢੀ ਲੋਕ ਸੀਗੇ, ਉਹ ਕਿਸ ਫਿਰਕੇ ਨਾਲ ਸੰਬੰਧਿਤ ਸੀਗੇ? ਉਹ ਮੁਸਲਮਾਨ ਸੀ ਜਾਂ ਹਿੰਦੂ ਭਾਈਚਾਰਾ ਸੀ?
ਮੁਸਲਮਾਨ ਸੀ, ਦੋ ਤਿੰਨ ਘਰ ਸਾਡੇ ਸਿੱਖਾਂ ਦੇ ਸੀ, ਬਾਕੀ ਤਕਰੀਬਨ ਪਿੰਡ ਸਾਰਾ ਮੁਸਲਮਾਨਾਂ ਦਾ ਸੀ। ਥੋੜ੍ਹੇ ਘਰ ਸਾਡੇ ਸੀਗੇ ਜਿਹੜੇ ਸਿੱਖਾਂ ਹਿੰਦੂਆਂ ਦੇ ਸੀ।
ਠੀਕ ਹੈ ਜੀ। ਤੇ ਇੱਕ ਜੀ, ਜਿਹੜਾ ਤੁਹਾਡਾ ਪਰਿਵਾਰ ਸੀ ਉੱਥੇ ਇੱਕ ਜੁਆਇੰਟ ਫੈਮਿਲੀ ਸੀ ਜਾਂ ਤੁਹਾਡਾ ਛੋਟਾ ਪਰਿਵਾਰ ਸੀ?
ਛੋਟਾ ਪਰਿਵਾਰ ਸੀ ਜੀ।
ਕਿੰਨੇ ਭੈਣ ਭਰਾ ਤੁਸੀਂ ਸੀਗੇ ਉਸ ਪਰਿਵਾਰ ਦੇ ਵਿੱਚ?
ਅਸੀਂ ਤਿੰਨ ਭਰਾ, ਇੱਕ ਸਾਡੀ ਭੈਣ, ਮੈਂ ਸਭ ਨਾਲ ਛੋਟਾ ਭਰਾ, ਦੋ ਭਰਾ ਮੇਰੇ ਨਾਲ ਵੱਡੇ ਸੀ, ਮੇਰੀ ਭੈਣ ਮੇਰੇ ਨਾਲ ਛੋਟੀ ਸੀ।
ਹੋਰ ਕੋਈ ਸਕੇ ਸੰਬੰਧੀ ਰਿਸ਼ਤੇਦਾਰ ਜੋ ਤੁਹਾਡੇ ਪਰਿਵਾਰ ਉੱਧਰ ਤੁਹਾਡੇ ਨਾਲ ਸੀਗੇ, ਜੋ ਹੁਣ ਮਤਲਬ ਤੁਹਾਡੇ ਨਾਲ ਉਹਨਾਂ ਦਾ ਸੰਪਰਕ ਨਹੀਂ ਹੈਗਾ?
ਉਹਨਾਂ ਦਾ ਸਾਡੇ ਨਾਲ ਕੋਈ ਸੰਪਰਕ ਨਹੀਂ। ਮੈਂ ਉਦੋਂ ਛੋਟਾ ਜਿਹਾ ਬੱਚਾ ਸੀ, ਮੈਨੂੰ ਇੰਨੀ ਸਮਝ ਨਹੀਂ। ਬਾਕੀ ਸਾਡਾ ਜਿੱਥੇ ਅਸੀਂ ਰਹਿੰਦੇ ਸੀ ਉਹਦੇ ਮਗਰਲੇ ਪਾਸੇ ਸਕੂਲ ਸੀ, ਸਕੂਲ ਵਿੱਚ ਬੱਚੇ ਪੜ੍ਹਨ ਜਾਂਦੇ।
ਹਾਂਜੀ ਹਾਂਜੀ।
ਮੈਂ ਵੀ ਪਹਿਲੀ ਜਮਾਤ ਤੱਕ ਉਰਦੂ ਪੜ੍ਹਿਆ ਉੱਥੇ ਬੱਚਿਆਂ ਨਾਲ, ਜਿਹੜੇ ਮੁਸਲਮਾਨ ਬੱਚੇ ਸੀ, ਬੜਾ ਉਹਨਾਂ ਨਾਲ ਮੇਰਾ ਪ੍ਰੇਮ ਸੀ, ਬਹਿਣ ਉੱਠਣ ਸੀ, ਇਕੱਠੇ ਰਲ ਕੇ ਪੜ੍ਹਦੇ ਸੀ, ਖੇਡਦੇ ਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਜਦੋਂ ਪਾਕਿਸਤਾਨ ਦੀ ਵੰਡ ਹੋਈ, ਰੌਲੇ ਪਏ ਵੀ ਮਾਰ ਤੇ ਲੁੱਟ ਲਏ, ਇਸ ਕਰ ਸਾਡੇ ਪਿੰਡ ਦੇ ਜਿਹੜੇ ਘਰ ਸਿੱਖਾਂ ਦੇ ਸੀਗੇ, ਉਹ ਸਾਰੇ ਕਹਿੰਦੇ ਵੀ ਅਸੀਂ ਵੀ ਚਲੇ ਜਾਂਦੇ ਹਾਂ, ਹਿੰਦੁਸਤਾਨ ਜਾਣਾ ਚਾਹੁੰਦੇ ਹਾਂ।
ਹਾਂਜੀ। ਹਾਂਜੀ।
ਹਾਂਜੀ।
ਜਿਸ ਵੇਲੇ ਉਹਨਾਂ ਨੇ ਤਿਆਰੀਆਂ ਕਰ ਲਈਆਂ, جیہڑے ਮੇਰੇ ਬਾਪ ਦੇ ਸਹਿਯੋਗੀ ਸੀ ਮੁਸਲਮਾਨ ਚੰਗੇ ਚੰਗੇ, ਉਹਨਾਂ ਨੇ ਕਿਹਾ, ਇਹਨੂੰ ਆ ਕੇ ਕੰਨ 'ਚ ਫੂਕ ਮਾਰਤੀ ਵੀ ਤੂੰ ਇਹਨਾਂ ਦੇ ਨਾਲ ਨਾ ਜਾ।
ਹਾਂਜੀ।
ਵੀ ਇਹ ਅਸੀਂ ਲੁੱਟ ਲੈਣੇ ਨੇ।
ਹਾਂਜੀ।
ਤੇ ਤੂੰ ਇੱਥੇ ਬੈਠਾ ਰਹਿ, ਉਹਦੇ ਮਗਰੋਂ ਚਲਾ ਜਾਈਂ, ਭਾਵੇਂ ਇੱਥੇ ਰਹਿ ਜਾਈਂ, ਤੇਰੀ ਮਰਜ਼ੀ ਹੈ।
ਠੀਕ ਹੈ ਜੀ।
ਉਹੀ ਗੱਲ ਹੋਈ, ਜਦੋਂ ਉਹ ਗਏ, ਇੱਕ ਅਗਲਾ ਪਿੰਡ, ਇੱਕ ਇਹ ਪਿੰਡ, ਇਕੱਠੇ ਹੋ ਕੇ ਇਹਨਾਂ ਨੇ ਸਾਰਾ ਲੁੱਟ ਲਏ, ਕੁਛ ਮਾਰਤੇ।
ਠੀਕ ਹੈ ਜੀ।
ਇੱਕ ਸਾਡੇ ਪੰਡਤਾਂ ਦਾ ਘਰ ਸੀ, ਉਹ ਉਹਨਾਂ ਦੀ ਮੁਸਲਮਾਨ ਜਿਹੜਾ ਸੀ ਕੋਈ, ਉਹਨਾਂ ਦੀ ਲੜਕੀ ਸੀ, ਉਹਨੂੰ ਲੈ ਆਇਆ ਉੱਥੋਂ।
ਅੱਛਾ ਜੀ।
ਉਹ ਉਹਦੇ ਬਾਕੀ ਜੀਅ ਤੇ ਮਾਰਤੇ, ਲੜਕੀ ਦਾ ਬਾਪ ਕਿਸੇ ਵਜ੍ਹਾ ਕਰਕੇ ਬਚ ਨਿਕਲਿਆ।
ਹਾਂਜੀ।
ਕਈ ਦਿਨਾਂ ਬਾਅਦ ਆ ਕੇ ਉਹ ਆਪਣੀ ਲੜਕੀ ਨੂੰ ਨਾਲ ਲੈ ਗਿਆ। ਉਹਦੇ ਬਾਅਦ ਕਈ ਦਿਨ ਗੁਜ਼ਰਦੇ ਗਏ, ਤਕਰੀਬਨ ਲੁੱਟਾਂ ਖੋਹਾਂ ਹੁੰਦੀਆਂ ਗਈਆਂ, ਅਸੀਂ ਵੀ ਸੁਣਦੇ ਰਹੇ। ਸਾਡੇ ਬਾਪ ਨੇ ਸਾਨੂੰ ਇੰਨੀ ਗੱਲ ਸਮਝਾਈ ਵੀ ਘਰੋਂ ਬਾਹਰ ਨਹੀਂ ਕਿਤੇ ਜਾਣਾ।
ਹਾਂਜੀ।
ਘਰੇ ਹੀ ਰਹਿਣਾ।
ਠੀਕ ਹੈ ਜੀ।
ਉਹਦੇ ਬਾਅਦ ਜਿਹੜਾ ਟਾਈਮ ਕਾਫੀ ਲੰਘ ਗਿਆ, ਮੁਸਲਮਾਨ ਜਿਹੜੇ ਸੀ ਉਹ ਇਕੱਠੇ ਹੋ ਕੇ ਆ ਗਏ ਵੀ ਭਾਈ ਜਾਂ ਤਾਂ ਮੁਸਲਮਾਨ ਹੋ ਜਾ ਜਾਂ ਇੱਥੋਂ ਤੁਰ ਜਾ।
ਅੱਛਾ ਜੀ।
ਮੇਰੇ ਬਾਪ ਨੇ ਚੰਗੇ ਚੰਗੇ ਬੰਦਿਆਂ ਨੂੰ ਗੱਲ ਕੀਤੀ ਵੀ ਗੱਲ ਇਹ ਵੀ ਮੈਂ ਰਹਿਣਾ ਤੇ ਇੱਥੇ ਹੈ ਨਹੀਂ, ਮੈਂ ਹਿੰਦੁਸਤਾਨ ਚਲੇ ਜਾਣਾ।
ਹਾਂਜੀ।
ਪਰ ਟਿਕਾ ਹੋ ਸਕਦਾ ਤੇ ਕਰੋ।
ਹਾਂਜੀ।
ਉਹਨਾਂ ਨੇ 15-20 ਦਿਨਾਂ ਦਾ ਟਾਈਮ ਦੇ ਦਿੱਤਾ ਵੀ ਇੰਨੇ ਟਾਈਮ ਦੇ ਵਿੱਚ ਵਿੱਚ ਜਾਂ ਤਾਂ ਮੁਸਲਮਾਨ ਹੋ ਜਾ ਜਾਂ ਇੱਥੋਂ ਚਲਾ ਜਾ।
ਹਾਂਜੀ।
ਉਹ ਜਿਹੜੇ ਬੰਦੇ ਸੀ ਮੇਰੇ ਬਾਪ ਦੇ ਸਹਿਯੋਗੀ, ਉਹ ਕਹਿੰਦੇ ਨੇ ਵੀ ਸਾਡੇ ਵੱਸੋਂ ਗੱਲ ਬਾਹਰ ਹੋ ਗਈ ਏ, ਹੁਣ ਨਹੀਂ ਕੰਮ ਸਾਡਾ ਚੱਲਣਾ, ਲੋਕ ਉੱਪਰ ਵੀ ਹੋਏ ਨੇ।
ਠੀਕ ਹੈ ਜੀ।
ਮੇਰੇ ਬਾਪ ਨੇ ਫਿਰ ਇਹ ਕੰਮ ਕਰਨਾ ਸ਼ੁਰੂ ਕੀਤਾ ਵੀ ਮੱਝਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਖਿਲਾਤੀਆਂ, ਇਹ ਗੱਲ ਕਹਿ ਕੇ ਲੋਕਾਂ ਦੇ ਸਾਹਮਣੇ ਵੀ ਇਹ ਮੁੱਲ ਵੇਚੀਆਂ।
ਠੀਕ ਹੈ ਜੀ।
ਊਂਚ ਦੇ ਦਿੱਤੀਆਂ, ਬਲਦਾਂ ਦੀ ਜੋੜੀ ਸੀ, ਉਹ ਵੀ ਦੇ ਦਿੱਤੀ।
ਆਪਣੀ ਜਾਨ ਬਚਾਉਣ ਦੇ ਲਈ।
ਆਪਣੀ ਜਾਨ ਬਚਾਉਣ ਦੇ ਲਈ। ਉਹਨਾਂ ਨੂੰ ਵੀ ਇਹ ਟਿਕਾ ਰੱਖਣ, ਕੁਛ ਨਾ ਕੁਛ ਮੇਰਾ ਸਹਿਯੋਗ ਕਰਨ।
ਹਾਂਜੀ।
ਬਾਕੀ ਰਾਤ ਨੂੰ ਜਦੋਂ ਹਨੇਰਾ ਪੈ ਜਾਣਾ, ਕਣਕ ਦੀਆਂ ਬੋਰੀਆਂ ਚੁਕਾ ਤੀਆਂ।
ਹਾਂਜੀ।
ਵੀ ਲੈ ਜਾਓ।
ਠੀਕ ਹੈ ਜੀ।
ਉਹਦੇ ਬਾਅਦ ਜਦੋਂ ਦਿਨ ਥੋੜ੍ਹੇ ਰਹਿ ਗਏ, ਮੇਰਾ ਬਾਪ ਕੋਈ ਤਕਰੀਬਨ ਪਿੰਡ ਤੋਂ, ਮੈਨੂੰ ਪੱਕਾ ਤਾਂ ਨਹੀਂ ਪਤਾ ਹੈ, ਵੀ 7-8 ਕਿਲੋਮੀਟਰ ਦੂਰ ਸੀਗਾ, 222 ਚੱਕ ਨਵਾਬਾਂ ਵਾਲਾ।
ਅੱਛਾ ਜੀ।
ਉਹਦੇ ਬਾਅਦ ਮੇਰਾ ਬਾਪ ਰੋਜ਼ ਕੈਂਪ 'ਚ ਆਇਆ ਕਰੇ, ਜਿਹੜਾ ਮਿਲਟਰੀ ਦਾ ਕੈਂਪ ਸੀ ਸ਼ਹਿਰ।
ਹਾਂਜੀ, ਹਾਂਜੀ।
ਵੀ ਮੇਰੇ ਬੱਚੇ ਨੇ ਤੇ ਮੈਂ ਇਕੱਲਾ ਵਾਂ, ਵੀ ਮੈਨੂੰ ਲਿਆਂਦਾ ਜਾਵੇ ਕਿਸੇ ਵਜ੍ਹਾ ਨਾਲ।
ਹਾਂਜੀ।
ਕੋਈ ਗੱਲ ਨਾ ਬਣੀ, 10 ਦਿਨ ਮੇਰਾ ਬਾਪ ਜਾਂਦਾ ਰਿਹਾ। ਅਖੀਰ ਕੋਈ ਮੁਸਲਮਾਨ ਅਫਸਰ ਆਇਆ ਉੱਥੇ ਮਿਲਟਰੀ ਦਾ।
ਠੀਕ ਹੈ ਜੀ।
ਉਹਦੇ ਕੋਲ ਮੇਰੇ ਬਾਪ ਨੇ ਸਾਰੀ ਗੱਲ ਸਮਝਾਈ ਵੀ ਆਹ ਗੱਲ ਏ, ਮੈਨੂੰ ਲਿਆਂਦਾ ਜਾਏ। ਬੜਾ ਚੰਗਾ ਬੰਦਾ, ਮੈਂ ਤੇ ਉਹਨੂੰ ਸਮਝਣਾ, ਜਦ ਮੁਸਲਮਾਨ ਹੋਣ ਦੇ ਨਾਤੇ ਵੀ।
ਹਾਂਜੀ, ਹਾਂਜੀ।
ਉਹਨੇ ਮਿਲਟਰੀ ਵਾਲੇ ਬੰਦੇ ਨਾਲ ਭੇਜੇ, ਨਾਲ ਟਰੱਕ ਭੇਜਿਆ।
ਹਾਂਜੀ।
ਵੀ ਇਹਨੂੰ ਲੈ ਕੇ ਆਓ, ਨਾਲ ਇਹਦੇ ਬੱਚੇ ਲਿਆਓ।
ਠੀਕ ਹੈ ਜੀ।
ਉਹ ਨਾਲ ਆਏ, ਆ ਕੇ ਉਹਨਾਂ ਨੇ ਪਿੰਡ ਸਾਰਾ ਇਕੱਠਾ ਹੋ ਗਿਆ ਵੀ ਮਿਲਟਰੀ ਆ ਗਈ। ਉਦੋਂ ਹਾਲਾਤ ਹੀ ਇਹੋ ਜਿਹੇ ਸੀ।
ਹਾਂਜੀ, ਹਾਂਜੀ।
ਤੇ ਆ ਕੇ ਉਹਨਾਂ ਨੇ ਪਿੰਡ ਸਾਰਾ ਇਕੱਠਾ ਹੋ ਗਿਆ। ਇੱਕ ਛੋਟਾ ਜਿਹਾ ਟਰੰਕ ਅਜੇ ਵੀ ਮੇਰੇ ਕੋਲ ਹੈ, ਮੇਰੇ ਬਾਪ ਦੀ ਨਿਸ਼ਾਨੀ ਹੈ।
ਉਹਨਾਂ ਸਮਿਆਂ ਦਾ ਜੀ?
ਉਹਨਾਂ ਸਮਿਆਂ ਦਾ ਮੈਂ ਸਾਂਭ ਕੇ ਰੱਖਿਆ।
ਹਾਂਜੀ।
ਮੇਰੇ ਕੋਲ ਹੈ ਜਿਹੜਾ ਉਹ ਟਰੰਕ ਅਸੀਂ ਉਹਨਾਂ ਮਿਲਟਰੀ ਵਾਲਿਆਂ ਨੇ ਚੁੱਕ ਲਿਆ, ਕੋਈ ਚੀਜ਼ ਸਾਨੂੰ ਚੁੱਕਣ ਨਹੀਂ ਦਿੱਤੀ, ਨਾ ਕੋਈ ਕੱਪੜਾ, ਨਾ ਲੈਣ ਨਾ ਦੇਣ, ਨਾ।
ਸਾਰਾ ਘਰ ਪਰਿਵਾਰ ਉੱਧਰੋਂ ਉਵੇਂ ਹੀ ਛੱਡਣਾ ਪੈ ਗਿਆ।
ਸਾਰਾ ਛੱਡਣਾ ਪੈ ਗਿਆ। ਹਾਂਜੀ। ਉਹਨਾਂ ਨੇ ਸਾਨੂੰ ਟਰੱਕ 'ਚ ਬਿਠਾ ਲਿਆ। ਹੋਰ ਦੋ ਤਿੰਨ ਘਰ ਸਾਡੇ ਸੀ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਚੱਲੋ। ਹਾਂਜੀ। ਉਹ ਡਰ ਗਏ ਬਈ ਸਾਨੂੰ ਕਿਤੇ
ਹੋ ਸਕਦਾ ਸਾਨੂੰ ਕਿਸੇ ਪਾਸੇ ਲਿਜਾ ਕੇ ਕੋਈ ਹਾਂਜੀ, ਹਾਂਜੀ।
ਮਾਰ ਦੇਣਗੇ। ਹਾਂ, ਉਹ ਨਹੀਂ ਆਏ। ਮੇਰਾ ਬਾਪ ਉਹਨਾਂ ਨੂੰ ਕਿਹਾ, ਬੜਾ ਕਿਹਾ, ਨਹੀਂ ਮੰਨੇ। ਹਾਂਜੀ। ਚਲੋ ਜੀ, ਉਹ ਸਾਨੂੰ ਲਾਇਲਪੁਰ ਜਿਹੜਾ ਸ਼ਹਿਰ ਸੀਗਾ, ਉੱਥੇ ਕੈਂਪ 'ਚ ਲੈ ਕੇ ਆ ਗਏ। ਅਸੀਂ ਕੈਂਪ 'ਚ ਦੋ ਤਿੰਨ ਰਾਤ, ਜਿੰਨੇ ਵੀ ਦਿਨ ਸੀ ਅਸੀਂ ਰਹੇ। ਉੱਥੋਂ ਕੋਈ ਗੱਡੀਆਂ ਚੱਲੀਆਂ। ਹਾਂਜੀ। ਸਾਡੇ ਕੋਲ ਕੋਈ ਭਾਂਡਾ ਨਹੀਂ ਸੀ, ਚੀਜ਼ ਨਹੀਂ ਸੀ। ਰਾਸ਼ਨ ਤਾਂ ਮਿਲਦਾ ਸੀ ਕੈਂਪ 'ਚੋਂ, ਪਰ ਪਕਾਉਣ ਵਾਲਾ ਕੋਈ ਨਹੀਂ ਸੀ। ਮੇਰਾ ਬਾਪ ਝੋਲੀ 'ਚ ਆਟਾ ਪਾਈ ਫਿਰਦਾ ਸੀ। ਲੋਕਾਂ ਦੀਆਂ ਮਿੰਨਤਾਂ ਕਰਦਾ ਸੀ ਵੀ ਮੈਨੂੰ ਆਟਾ ਬੱਚੇ ਭੁੱਖੇ ਨੇ ਵੀ ਰੋਟੀ ਮੈਨੂੰ, ਹਾਂਜੀ, ਪਕਾ ਦਿਓ, ਮੇਰੇ ਬੱਚੇ ਖਾਣਗੇ।
ਬੱਚੇ ਭੁੱਖੇ ਨੇ ਘਰੇ।
ਕੋਈ ਪਕਾ ਦਿੰਦੀ ਸੀ, ਕੋਈ ਨਹੀਂ ਪਕਾ ਕੇ ਦਿੰਦੀ। ਹਾਲਾਤ ਹੀ ਇਹੋ ਜਿਹੇ ਸੀ ਲੋਕਾਂ ਦੇ।
ਹਾਂਜੀ, ਹਾਂਜੀ।
ਚਲੋ, ਉੱਥੋਂ ਕਈ ਦਿਨਾਂ ਦੇ ਬਾਅਦ ਗੱਡੀਆਂ ਆਈਆਂ। ਹਾਂਜੀ। ਗੱਡੀਆਂ ਜਿਹੜੇ ਸੀ ਮਿਲਟਰੀ ਨੇ ਨਾਲ ਲੈ ਕੇ ਸਾਨੂੰ, ਅਸੀਂ ਕਾਫਲੇ ਨਾਲ ਨਹੀਂ ਆਏ, ਨਹੀਂ ਤੇ ਮਾਰ ਦਿੰਦੇ ਸੀ, ਬਚਦੇ ਨਹੀਂ ਸੀ। ਕਾਫਲਾ ਤੇ ਕੋਈ ਬਚਿਆ ਹੀ ਨਹੀਂ, ਜੇ ਕੋਈ ਆ ਗਿਆ, ਆ ਗਿਆ। ਉਹਦੇ ਬਾਅਦ ਅਸੀਂ ਆ ਕੇ ਉਹਨਾਂ ਨੇ ਮਿਲਟਰੀ ਦੇ ਨਾਲ ਲੈ ਕੇ ਸਾਨੂੰ ਲਾਹੌਰ ਲਾ ਕੇ ਛੱਡ ਗਏ। ਹਾਂਜੀ। ਅਸੀਂ ਲਾਹੌਰ ਕੈਂਪ 'ਚ ਰਹੇ ਕਈ ਦਿਨ।
ਠੀਕ ਹੈ ਜੀ।
ਲਾਹੌਰ ਤੋਂ ਬਾਅਦ ਫੇਰ ਗੱਡੀਆਂ ਉਹਨਾਂ ਨੇ ਇਕੱਠੀਆਂ ਕਰਕੇ ਟਰੱਕ, ਕੋਈ ਮੇਰਾ ਖਿਆਲ 15-20 ਅੰਦਾਜ਼ਾ ਹੋਣਗੇ, ਮੇਰਾ ਅੰਦਾਜ਼ਾ, ਕਿਉਂਕਿ ਮੈਂ ਛੋਟਾ ਜਿਹਾ ਸੀ।
ਹਾਂਜੀ, ਹਾਂਜੀ।
ਉਹਦੇ ਬਾਅਦ ਫਿਰ ਉਹਨਾਂ ਨੇ ਸਾਨੂੰ ਲਾਇਲਪੁਰ, ਲਾਇਲਪੁਰ ਕਿੰਨਾ ਮੂੰਹੋਂ ਨਿਕਲ ਗਿਆ, ਅੰਮ੍ਰਿਤਸਰ ਖਾਲਸਾ ਕਾਲਜ।
ਅੱਛਾ ਜੀ, ਉੱਥੇ ਲਿਆਏ।
ਉੱਥੇ ਸਾਨੂੰ ਲਿਆਏ।
ਠੀਕ ਹੈ ਜੀ।
ਉੱਥੇ ਅਸੀਂ ਕਾਫੀ ਦਿਨ ਰਹੇ।
ਹਾਂਜੀ।
ਕੋਈ ਸਾਡੇ ਕੋਲ ਹੈ ਤਾਂ ਨਹੀਂ, ਰੋਟੀ ਲੰਗਰ 'ਚੋਂ ਖਾ ਆਉਂਦੇ ਸੀ।
ਹਾਂਜੀ।
ਤੇ ਨਾ ਕੋਈ ਸਾਡੇ ਕੋਲ ਕੱਪੜਾ ਜਿਹੜਾ। ਉੱਥੋਂ ਸਾਨੂੰ ਕੈਂਪ ਵਾਲਿਆਂ ਨੇ, ਜਿਹੜੇ ਅੰਮ੍ਰਿਤਸਰ ਵਾਲੇ ਸੀ, ਦੋ ਸਰਦੀਆਂ ਨੇੜੇ ਆਉਂਦੀਆਂ ਹੋਣਗੀਆਂ।
ਹਾਂਜੀ, ਹਾਂਜੀ।
ਵੀ ਸਾਨੂੰ ਦੋ ਰਜਾਈਆਂ ਦਿੱਤੀਆਂ।
ਪਰਿਵਾਰ, ਕਿੰਨੇ ਪਰਿਵਾਰ ਤੁਸੀਂ ਜਿਹੜੇ ਉੱਧਰੋਂ ਆਏ ਸੀਗੇ ਜੀ?
ਉੱਧਰੋਂ ਜਿਹੜੇ ਆਏ ਸੀ ਅਸੀਂ ਚਾਰ, ਤਿੰਨ ਭਰਾ ਤੇ ਇੱਕ ਭੈਣ, ਚਾਰ, ਇੱਕ ਮੇਰਾ ਬਾਪ। ਮੇਰੀ ਮਾਂ ਤਾਂ ਪਹਿਲਾਂ ਗੁਜ਼ਰ ਗਈ ਸੀ, ਅਸੀਂ ਛੋਟੇ ਛੋਟੇ ਸੀ।
ਅੱਛਾ ਜੀ, ਪਹਿਲੇ ਮਤਲਬ ਤੁਹਾਡਾ ਜਿਹੜਾ ਪਿਤਾ ਸੀਗਾ, ਪਿਤਾ ਜੀ ਸੀਗੇ, ਉਹਨਾਂ ਦੇ ਨਾਲ ਹੀ ਤੁਸੀਂ ਇਕੱਲੇ ਆਏ?
ਹਾਂ ਜੀ, ਉਹਨਾਂ ਨਾਲ ਹੀ ਅਸੀਂ ਚਾਰੇ ਭੈਣ ਭਰਾ ਇਕੱਲੇ ਆਏ। ਹਾਂਜੀ। ਹੋਰ ਸਾਡੇ ਨਾਲ ਕੋਈ ਨਹੀਂ ਆਇਆ।
ਹਾਂਜੀ।
ਆ ਕੇ ਅੰਮ੍ਰਿਤਸਰ ਕਈ ਦਿਨ ਰਹੇ, ਫਿਰ ਉਦੋਂ ਗੱਡੀਆਂ ਫ੍ਰੀ ਚੱਲਦੀਆਂ ਸੀ, ਕੋਈ ਕਿਰਾਇਆ ਨਹੀਂ ਸੀ।
ਹਾਂਜੀ।
ਲੋਕ ਕਦੇ ਕੋਈ ਕਿਤੇ ਜਾਂਦਾ ਸੀ, ਕੋਈ ਕਿਤੇ ਜਾਂਦਾ ਸੀ। ਮੇਰਾ ਬਾਪ ਸਾਨੂੰ ਨਾਲ ਲੈ ਕੇ ਪਹਿਲਾਂ ਤਾਂ ਅੰਬਾਲੇ ਗਏ ਵੀ ਸਾਨੂੰ ਪਤਾ ਲੱਗਿਆ ਵੀ ਸਾਡੇ ਬੰਦੇ ਉੱਥੇ ਬੈਠੇ ਨੇ।
ਹਾਂਜੀ।
ਬਰਾਦਰੀ ਸਾਡੀ, ਨਹੀਂ ਕੋਈ ਪਤਾ ਲੱਗਿਆ। ਮੁੜ ਕੇ ਫਿਰ ਅਸੀਂ ਬਟਾਲੇ ਆ ਗਏ ਵੀ ਪਤਾ ਲੱਗਿਆ ਬਟਾਲੇ ਬੈਠੇ ਨੇ।
ਹਾਂਜੀ।
ਅਸੀਂ ਬਟਾਲੇ, ਮੇਰਾ ਬਾਪ ਸਾਨੂੰ ਲੈ ਕੇ ਸਟੇਸ਼ਨ ਤੇ ਕਈ ਦਿਨ ਬੈਠਾ ਰਿਹਾ।
ਹਾਂਜੀ, ਹਾਂਜੀ।
ਕੋਈ ਪਤਾ ਨਾ ਲੱਗਿਆ।
ਹਾਂਜੀ।
ਉਹਦੇ ਬਾਅਦ ਫਿਰ ਮੇਰਾ ਬਾਪ ਭਾਲਦਾ ਭਾਲਦਾ, ਕਿਉਂਕਿ ਕਿਰਾਇਆ ਤੇ ਉਦੋਂ ਲੱਗਦਾ ਕੋਈ ਨਹੀਂ ਸੀ, ਸਾਨੂੰ ਛੱਡ ਕੇ ਜਲੰਧਰ ਆ ਗਿਆ। ਆ ਕੇ ਦੇਖਦਾ ਰਿਹਾ, ਉੱਥੇ ਕੋਈ ਬੰਦਾ ਇਹਨੂੰ ਮਿਲ ਪਿਆ ਸਾਡਾ ਕੋਈ ਰਿਸ਼ਤੇਦਾਰ।
ਥਾਂ ਟਿਕਾਣਾ ਮਿਲ ਜੇ ਮੈਨੂੰ ਰਹਿਣ ਨੂੰ।
ਹਾਂ, ਰਹਿਣ ਦਾ ਮਿਲਦੇ। ਕੋਈ ਸਾਡਾ ਰਿਸ਼ਤੇਦਾਰ ਮਿਲ ਗਿਆ ਮੇਰੇ ਬਾਪ ਨੂੰ।
ਹਾਂਜੀ।
ਉਹ ਨਾਲ ਲੈ ਗਿਆ, ਆਖਣ ਲੱਗਾ ਵੀ ਤੂੰ ਇੱਥੇ ਅਸੀਂ ਤੈਨੂੰ ਲੈ ਆਉਂਦੇ ਹਾਂ ਤੇ ਆ ਜਾ। ਤੇ ਉਹ ਸਾਡੇ ਨਾਲ ਗਿਆ ਸਟੇਸ਼ਨ ਤੇ ਮੇਰੇ ਬਾਪ ਨਾਲ, ਨਾਲੇ ਸਾਨੂੰ ਤੇ ਨਾਲੇ ਉੱਥੇ ਹੀ ਲੈ ਆਇਆ ਜਲੰਧਰ।
ਹਾਂਜੀ।
ਉੱਥੇ ਸਾਰੇ ਜਿਹੜੇ ਸੀ ਨਾ ਮਕਾਨ ਊਂ ਹੀ ਵਿਹਲੇ ਪਏ ਸੀ, ਕੋਈ ਨਹੀਂ ਸੀ। ਕੋਈ ਆ ਗਿਆ, ਕੋਈ ਚਲਾ ਗਿਆ, ਕੋਈ ਛੱਡ ਗਿਆ, ਕੋਈ ਕਿਤੇ, ਕੋਈ ਕਿਤੇ।
ਮਤਲਬ ਜਿਹੜਾ ਇੱਧਰ ਮੁਸਲਮਾਨ ਭਾਈਚਾਰਾ ਰਹਿੰਦਾ ਸੀ, ਉੱਧਰ ਚਲੇ ਗਏ।
ਉਹ ਛੱਡ ਕੇ ਤੁਰ ਗਏ ਸੀ। ਹਾਂ, ਤੇ ਇਹ ਵਿਹਲੇ ਪਏ ਸੀ।
ਠੀਕ ਹੈ ਜੀ।
ਹਾਂ, ਉੱਥੇ ਆ ਕੇ ਇੱਕ ਮਕਾਨ ਸੀ, ਇੱਕ ਮਕਾਨ 'ਚ ਅਸੀਂ ਰਹਿਣ ਲੱਗ ਗਏ। ਰਹੇ, ਬੜੀ ਸਾਰੀ ਹਵੇਲੀ ਸੀ, ਇੱਕ ਬਰਾਂਡਾ ਸੀ, ਇੱਕ ਕਮਰਾ ਬਣਿਆ ਸੀ।
ਹਾਂਜੀ।
ਉਹਦੇ ਵਿੱਚ ਅਸੀਂ ਰਹਿਣ ਲੱਗ ਗਏ। ਤਕਰੀਬਨ ਕਨਾਲ ਜਗ੍ਹਾ ਹੋਣੀ ਏ, ਸ਼ਹਿਰਾਂ 'ਚ ਇੰਨੀ ਜਗ੍ਹਾ ਤਾਂ ਨਹੀਂ ਹੁੰਦੀ, ਪਰ ਕਨਾਲ ਜਗ੍ਹਾ ਵਿਹਲੀ ਸੀ ਉਹ ਸਾਡੇ ਕੋਲ, ਚਾਰ ਦੀਵਾਰੀ ਹੋਈ ਸੀ।
ਅੱਛਾ ਜੀ।
ਅਸੀਂ ਉਹਦੇ ਵਿੱਚ ਰਹਿਣ ਲੱਗ ਗਏ ਕਈ ਸਾਲ।
ਕਿਸੇ ਦੀ ਪਹਿਲਾਂ ਦੀ ਬਣੀ ਵੀ ਸੀ, ਤੁਸੀਂ ਉਹਦੇ ਵਿੱਚ?
ਹਾਂ ਜੀ, ਪਹਿਲਾਂ ਮੁਸਲਮਾਨ ਦੀ ਬਣੀ ਸੀ, ਜਿਹੜੇ ਛੱਡ ਕੇ ਗਏ ਸੀ।
ਹਾਂਜੀ ਹਾਂਜੀ।
ਉੱਥੇ ਗਏ। ਉੱਥੋਂ ਫਿਰ ਅਸੀਂ ਰਹਿੰਦੇ ਰਹੇ। ਹੌਲੀ ਹੌਲੀ ਸਾਨੂੰ ਪਤਾ ਲੱਗਾ, ਉਦੋਂ ਸੈਕਟਰੀਏਟ ਜਲੰਧਰ ਸੀ ਜ਼ਮੀਨਾਂ ਦਾ ਜਿਹੜਾ ਸੀ ਮਹਿਕਮਾ। ਮੇਰੇ ਬਾਪ ਨੇ ਅਪਰੋਚ ਕੀਤੀ, ਉਹ ਕਹਿਣ ਲੱਗੇ ਤੇਰਾ ਰਿਕਾਰਡ ਨਹੀਂ ਆਇਆ, ਤੈਨੂੰ ਅਲਾਟਮੈਂਟ ਕਿਤੇ ਨਹੀਂ ਹੋਣੀ।
ਅੱਛਾ ਜੀ।
ਮੇਰਾ ਬਾਪ ਪਾਸਪੋਰਟ ਬਣਵਾ ਕੇ ਦੁਬਾਰਾ, ਪਾਕਿਸਤਾਨ ਗਿਆ।
ਹਾਂਜੀ, ਹਾਂਜੀ।
ਉੱਥੋਂ ਜਾ ਕੇ ਕਾਗਜ਼ ਪੱਤਰ ਲੈ ਕੇ ਆਇਆ, ਉਹ ਵੀ ਸਾਨੂੰ ਅਧੂਰਾ ਕੰਮ ਰਹਿ ਗਿਆ। ਮੇਰੇ ਬਾਪ ਨੂੰ 4 ਕਿੱਲੇ ਜ਼ਮੀਨ ਆਈ, 10 ਕਿੱਲੇ ਜ਼ਮੀਨ ਸੀ ਸਾਡੀ ਉੱਧਰ।
ਹਾਂਜੀ।
6 ਕਿੱਲੇ ਚਾਰ ਹੀ ਸਾਨੂੰ ਮਿਲੇ।
ਇੱਧਰ ਚਾਰ ਹੀ ਮਿਲੇ। ਹਾਂਜੀ।
ਵੀ ਤੇਰਾ ਰਿਕਾਰਡ ਨਹੀਂ ਆਇਆ। ਮੇਰਾ ਬਾਪ ਦੁਬਾਰਾ ਫੇਰ ਜਾਣ ਨੂੰ ਫਿਰਦਾ ਸੀ ਵੀ ਆਪਣਾ ਜਿਹੜੇ ਰਹਿ ਗਈ ਏ ਉਹ ਲੈ ਕੇ ਆਵਾਂਗਾ, ਮੇਰੀ ਜ਼ਮੀਨ ਕਿਉਂ ਨਹੀਂ ਆਈ। ਚਲੋ, ਇਹ ਸਾਡੀ ਜ਼ਮੀਨ ਜਿਹੜੀ ਸੀ 4 ਕਿੱਲੇ, ਇਹ ਸਾਨੂੰ ਜਿਹੜੇ ਹੁਸ਼ਿਆਰਪੁਰ 'ਚ ਬਡਲਾ ਪਿੰਡ ਏ, ਸਾਡਾ ਸ਼ਰੀਕਾ ਬਰਾਦਰੀ ਸਾਰਾ ਉੱਥੇ ਹੀ ਬੈਠਾ ਏ। ਸਾਡੇ ਜਿਹੜੇ ਚਾਚੇ ਬਾਬੇ ਸੀ ਸਾਡੇ, ਸਾਰੇ ਉੱਥੇ ਬੈਠੇ ਨੇ।
ਹਾਂਜੀ। ਅੱਛਾ, ਉੱਥੇ ਨੇ ਸਾਰੇ?
ਹਾਂ, ਉੱਥੇ ਨੇ ਸਾਰੇ।
ਹਾਂਜੀ।
ਸਾਨੂੰ ਅਲਾਟਮੈਂਟ ਉੱਥੇ ਹੋ ਗਈ, 4 ਕਿੱਲੇ ਜ਼ਮੀਨ ਤੇ ਅਸੀਂ ਕਾਬਜ਼ ਹੋ ਗਏ। ਮੇਰਾ ਬਾਪ ਕੋਸ਼ਿਸ਼ ਕਰਦਾ ਸੀ ਮੈਂ ਜਾਵਾਂ, ਜਾ ਕੇ ਲੈ ਆਵਾਂ, ਪਰ 56 'ਚ ਉਹਦੀ ਡੈਥ ਹੋ ਗਈ, ਸਾਰੇ ਕੰਮ ਵਿੱਚੇ ਰਹਿ ਗਏ, ਨਾ ਉਹ ਜਾ ਸਕਿਆ।
ਠੀਕ ਹੈ।
ਤੇ ਨਾ ਉੱਥੋਂ ਅਸੀਂ ਆਇਆ, ਚਾਰੇ ਕਿੱਲੇ ਚਾਰੇ ਸਾਡੇ ਕੋਲ ਰਹਿ ਗਏ।
ਜਦੋਂ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਜੀ, ਉਦੋਂ ਤੁਹਾਡੀ ਉਮਰ ਕਿੰਨੇ ਸਾਲ ਦੀ ਸੀ?
ਹਾਂਜੀ। 15-16 ਸਾਲ।
ਹਾਂਜੀ। ਤੇ ਮਤਲਬ ਜਦੋਂ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋਈ ਆ, ਉਦੋਂ ਤੁਹਾਡੇ ਪਰਿਵਾਰ ਦੇ ਵਿੱਚ ਉਹਨਾਂ ਤੋਂ ਬਾਅਦ ਕੋਈ ਪਰਿਵਾਰ ਦਾ ਖਿਆਲ ਰੱਖਣ ਵਾਲਾ ਕੋਈ ਨਹੀਂ ਰਿਹਾ?
ਕੋਈ ਨਹੀਂ ਸੀਗੇ। ਅਸੀਂ ਭੈਣ ਭਰਾ ਸਾਰੇ ਛੋਟੇ ਸੀ, ਮੈਂ ਛੋਟਾ ਸੀ, ਮੇਰੇ ਦੋਨੋਂ ਭਰਾ ਵੱਡੇ ਸੀ।
ਹਾਂਜੀ।
ਉਹ ਵੀ ਕੋਈ ਐਡੇ ਵੱਡੇ ਵੱਡੇ ਨਹੀਂ ਸੀ, ਛੋਟੇ ਛੋਟੇ ਸੀ।
ਛੋਟੀ ਉਮਰ ਦੇ ਸੀ?
ਹਾਂ, ਛੋਟੀ ਉਮਰ ਦੇ ਸੀ।
ਹਾਂਜੀ।
ਉਹਦੇ ਬਾਅਦ ਅਸੀਂ ਬਹੁਤ ਮਿਹਨਤ ਮਜ਼ਦੂਰੀ ਕੀਤੀ, ਜੋ ਵੀ ਹੋਇਆ ਕੀਤਾ, ਘਰ ਦਾ ਹੌਲੀ ਹੌਲੀ ਮਕਾਨ ਦੀਆਂ ਕਿਸ਼ਤਾਂ ਭਰੀਆਂ।
ਹਾਂਜੀ। ਹਾਂਜੀ।
ਬਹੁਤ ਕੁਛ ਕਰਨਾ ਪਿਆ, ਬੜੀ ਮਿਹਨਤ ਕਰਨੀ ਪਈ।
ਹਾਂਜੀ।
ਜ਼ਿਮੀਂਦਾਰ ਹੁੰਦੇ ਹੋਏ ਵੀ ਸਾਨੂੰ ਉਹ ਕੰਮ ਕਰਨੇ ਪਏ ਜਿਹੜੇ ਨਹੀਂ ਸੀ ਕਦੀ ਕੀਤੇ।
ਹਾਂਜੀ ਹਾਂਜੀ।
ਹਾਂ, ਤੇ ਉਹਦੇ ਬਾਅਦ ਫਿਰ ਅਸੀਂ, ਮੇਰੇ ਭਰਾ ਦਾ ਵਿਆਹ ਹੋ ਗਿਆ, ਮੇਰੀ ਭੈਣ ਸੀ, اوہ ਵੀ ਅਸੀਂ ਵਿਆਹ ਤੀ। ਉਹਦੇ ਬਾਅਦ ਵਾਹਵਾ ਚਿਰ ਮਗਰੋਂ ਮੇਰਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਇੱਕ ਮੇਰਾ ਭਾਈ ਸੀ, ਉਹ ਪਿੰਡ ਰਹਿੰਦਾ ਸੀ।
ਹਾਂਜੀ।
ਉਹ ਆਪਣਾ ਖੇਤੀਬਾੜੀ ਦਾ ਕੰਮ ਉਹ ਹੀ ਸੰਭਾਲਦਾ ਸੀ। ਅਸੀਂ ਪਿੰਡ ਘੱਟ ਜਾਂਦੇ ਸੀ, ਕਿਤੇ ਗਏ, ਕਿਤੇ ਨਾ ਗਏ। ਉਹਦੇ ਬਾਅਦ ਫਿਰ ਮੈਂ ਤਕਰੀਬਨ 68 'ਚ,
ਹਾਂਜੀ।
ਜ਼ਿਲ੍ਹੇ ਬਰਨਾਲੇ ਦਾ ਪਿੰਡ ਰਾਏਸਰ, ਉੱਥੇ ਆ ਗਿਆ।
ਹਾਂਜੀ।
ਮੇਰੀ ਭੈਣ ਸੀ ਉੱਥੇ, ਉਹਨਾਂ ਕੋਲ ਆ ਗਿਆ, ਉੱਥੇ ਆ ਕੇ ਰਹਿਣ ਲੱਗ ਗਿਆ।
ਹਾਂਜੀ।
ਹੁਣ ਮੈਂ ਸੰਨ 68 ਤੋਂ ਲੈ ਕੇ ਪਿੰਡ ਰਾਏਸਰ, ਜ਼ਿਲ੍ਹੇ ਬਰਨਾਲੇ ਦਾ ਪਿੰਡ ਹੈ, ਜਿਹੜਾ ਸ਼ਹਿਰ ਤੋਂ ਤਕਰੀਬਨ 12 ਕਿਲੋਮੀਟਰ ਦੂਰੀ ਤੇ ਹੈ।
ਹਾਂਜੀ, ਹਾਂਜੀ।
ਮੈਂ ਉੱਥੇ ਰਹਿ ਰਿਹਾ, ਬੜਾ ਚੰਗਾ। ਦੋ ਤਿੰਨ ਮੇਰੇ ਬੱਚੇ ਨੇ, ਇੱਕ ਮੇਰਾ ਲੜਕਾ, ਦੋ ਲੜਕੀਆਂ ਨੇ। ਸਾਰੇ ਬੱਚੇ ਮੇਰੇ ਵਿਆਹੇ ਨੇ। ਮੈਂ ਬੜਾ ਖੁਸ਼ਹਾਲ ਹਾਂ। ਸਾਰੇ ਕਾਰੋਬਾਰ ਚੰਗੇ ਨੇ, ਬੜੇ ਚੰਗੀ ਕਾਰੋਬਾਰ ਨੇ ਚੰਗੇ, ਆਪਣਾ ਖਾਣ ਪੀਣ ਏ ਚੰਗਾ, ਠੀਕ ਹੈ। ਬਾਕੀ ਜਿਹੜੇ ਪਾਕਿਸਤਾਨੀ ਭਰਾ ਨੇ ਮੇਰੇ, ਉੱਥੇ ਰਹਿਣ ਵਾਲੇ, ਮੇਰੇ ਨਾਲ ਜਿਹੜੇ ਬੱਚੇ ਪੜ੍ਹਦੇ ਸੀ ਜਾਂ ਹੋਰ ਸੀ, ਉਹ ਵੀ ਸਾਨੂੰ ਬਹੁਤ ਯਾਦ ਆਉਂਦੇ ਨੇ, ਪਰ ਨਹੀਂ ਮਿਲ ਸਕਦੇ।
ਹਾਂਜੀ। ਹਾਂਜੀ। ਹਾਂਜੀ।
ਨਾ ਅਸੀਂ ਮਿਲ ਸਕੇ ਹਾਂ, ਨਾ ਹੀ ਕੋਸ਼ਿਸ਼ ਕੀਤੀ ਏ ਵੀ ਉਹਨਾਂ ਨੂੰ ਮਿਲ ਸਕੀਏ, ਜਾਂ ਉਹ ਕਿਉਂਕਿ ਛੋਟੀ ਉਮਰ ਸੀ, ਸਿਆਣ ਸਕਣ ਜਾਂ ਨਾ ਸਿਆਣ ਸਕਣ।
ਹਾਂਜੀ, ਇਹ ਵੀ ਗੱਲ ਸਹੀ ਹੈ।
ਹਾਂ ਜੀ, ਤੇ ਪਿੰਡ ਤਾਂ ਵੱਡਾ ਸੀ, ਪਰ ਸਾਡੇ ਸਿੱਖਾਂ ਦੀ ਆਬਾਦੀ ਥੋੜ੍ਹੀ ਜਿਹੀ ਘੱਟ ਹੋਣ ਕਰਕੇ।
ਉੱਧਰ ਪਾਕਿਸਤਾਨ ਦੇ ਵਿੱਚ ਜੀ?
ਹਾਂ ਜੀ, ਪਾਕਿਸਤਾਨ 'ਚ। ਗੁਰਦੁਆਰਾ ਨਹੀਂ ਸੀ, ਮਸੀਤ ਹੈਗੀ ਸੀ।
ਅੱਛਾ ਜੀ।
ਗੁਰਦੁਆਰਾ ਨਹੀਂ ਸੀ। ਇੱਕ ਖੱਤਰੀਆਂ ਦਾ ਘਰ ਸੀ।
ਹਾਂਜੀ।
ਵਾਹਵਾ ਘਰ ਸੀ ਚੰਗਾ।
ਹਾਂਜੀ।
ਉਹਨਾਂ ਨੇ ਗ੍ਰੰਥ ਸਾਹਿਬ ਰੱਖਿਆ ਸੀ, ਬਾਬੇ ਸਵਾਰੀ ਰੱਖੀ ਸੀ। ਜਦੋਂ ਕੋਈ ਦਿਨ ਸੁੱਧ ਹੁੰਦਾ ਸੀ, ਅਸੀਂ ਉੱਥੇ ਜਾ ਕੇ ਹਾਂ ਜੀ, ਦਿਨ ਮਨਾਉਂਦੇ ਸੀ ਤੇ ਉੱਥੇ ਮੱਥਾ ਟੇਕਦੇ ਸੀ, ਗੁਰਦੁਆਰੇ ਜਾਂਦੇ ਸੀ।
ਉੱਥੇ ਜਾ ਕੇ ਮਨਾਉਂਦੇ ਸੀ? ਠੀਕ ਹੈ ਜੀ।
ਹਾਂ ਜੀ, ਹੋਰ?
ਤੇ ਇੱਕ ਬਾਪੂ ਜੀ, ਮੰਨ ਲਓ ਹੁਣ ਤੁਹਾਡੇ ਜਿਹੜੇ ਯਾਰ ਮਿੱਤਰ ਸੀ ਉੱਧਰ ਰਹਿ ਗਏ, ਜਾਂ ਕੋਈ ਤੁਹਾਡੇ ਪਰਿਵਾਰ ਜਿਹੜੇ ਸੀਗੇ ਉਹ ਉੱਧਰ ਰਹਿ ਗਏ, ਜਿਨ੍ਹਾਂ ਨਾਲ ਦੁਬਾਰਾ ਨਹੀਂ ਮੇਲ ਹੋਇਆ, ਉਹਨਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਸਾਨੂੰ ਆ ਕੇ ਅੱਜ ਮਿਲੋ?
ਹਾਂਜੀ। ਹਾਂ ਜੀ, ਮੈਂ ਕਹਿਣਾ ਚਾਹੁੰਦਾ, ਜੇ ਕੋਈ ਮੇਰੇ ਭੈਣ ਭਰਾ ਉਹ ਸਾਡਾ ਹੁਣ ਮੇਰੀ ਗੱਲ ਸਾਰੀ ਸੁਣਦੇ ਹੋਣ, ਜੇ ਜਾਣਦੇ ਹੋਣ ਸਾਡੇ ਕੋਈ ਰਿਸ਼ਤੇਦਾਰ, ਤੇ ਆ ਕੇ ਮਿਲ ਸਕਦੇ ਨੇ। ਜ਼ਿਲ੍ਹੇ ਬਰਨਾਲੇ 'ਚ ਰਾਏਸਰ ਪਿੰਡ ਹੈ।
ਹਾਂਜੀ।
ਤੇ ਗੱਲਬਾਤ ਕਰ ਸਕਦੇ ਨੇ। ਬਾਕੀ ਸਾਡੇ ਜਿਹੜੇ ਸ਼ਰੀਕੇ ਦੇ, ਬਰਾਦਰੀ ਦੇ, ਸਾਡੇ ਆਪਣੇ ਘਰ ਨੇ ਚਾਚੇ ਬਾਬਿਆਂ ਦੇ, ਉਹ ਸਾਡਾ ਪਿੰਡ ਹੀ ਉੱਥੇ ਜ਼ਿਲ੍ਹੇ ਹੁਸ਼ਿਆਰਪੁਰ, ਜਿੱਥੇ ਸਾਨੂੰ ਅਲਾਟਮੈਂਟ ਹੋਈ ਸੀ।
ਹਾਂਜੀ।
ਉੱਥੇ ਰਹਿ ਰਹੇ ਨੇ।
ਠੀਕ ਹੈ ਜੀ।
ਤੇ
ਤੇ ਇੱਕ ਬਾਪੂ ਜੀ, ਹੁਣ ਆਪਾਂ ਦੇਖਦੇ ਹਾਂ ਵੀ ਜਿਹੜੇ ਜੰਗ ਦੇ ਹਾਲਾਤ ਬਣੇ ਹੋਏ ਹੈਗੇ ਭਾਰਤ ਤੇ ਪਾਕਿਸਤਾਨ ਦੇ ਵਿੱਚ, ਤੁਸੀਂ ਵੀ ਸੁਣਿਆ ਹੋਊਗਾ, ਅਖਬਾਰ 'ਚ ਵੀ ਪੜ੍ਹਦੇ ਹਾਂ।
ਹਾਂਜੀ, ਹਾਂਜੀ।
ਰੋਜ਼ ਹੀ ਟੈਲੀਵਿਜ਼ਨ ਦੇ ਉੱਪਰ ਵੀ ਆਉਂਦਾ ਆਪਾਂ ਨੂੰ। ਤੇ ਜਿਹੜਾ ਹਰ ਇੱਕ ਆਪਣੇ ਜਿਹੜੇ ਭਾਰਤ ਵਾਸੀ ਨੇ, ਉਹਨਾਂ ਦੇ ਮੂੰਹ ਦੇ ਵਿੱਚੋਂ ਇਹੀ ਗੱਲ ਨਿਕਲ ਰਹੀ ਆ ਵੀ ਆਪਾਂ ਬਦਲਾ ਲੈਣਾ, ਕਿਸੇ ਵੀ ਚੀਜ਼ ਦਾ ਜਿਹੜਾ ਆਪਾਂ ਬਦਲਾ ਲੈਣਾ, ਜੋ ਕੁਛ ਵੀ ਕਰਿਆ ਪਾਕਿਸਤਾਨ ਨੇ, ਚਲੋ ਉਹ ਗੱਲਾਂ ਸਭ ਨੂੰ ਪਤਾ ਨੇ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਬਦਲੇ ਦੀ ਜਿਹੜੀ ਭਾਵਨਾ ਆਪਾਂ ਰੱਖੀ ਬੈਠੇ ਹਾਂ ਆਪਣੇ ਮਨ ਦੇ ਵਿੱਚ, ਇਹਦੇ ਨਾਲ ਕੀ ਅਸਰ ਪਊਗਾ ਸਮਾਜ ਦੇ ਉੱਪਰ?
ਬਿਲਕੁਲ ਗਲਤ ਹੈ ਜੀ। ਇਹ ਤੇ ਬਹੁਤ ਬੁਰਾ ਅਸਰ ਪਊਗਾ ਜੀ। ਇਹ ਸਾਨੂੰ ਪਤਾ ਹੈ ਵੀ ਅਸੀਂ ਜਦੋਂ ਪਾਕਿਸਤਾਨ 'ਚ ਆਏ ਹਾਂ, ਸਾਡੇ ਨਾਲ ਕੀ ਕੀ ਕੁਛ ਹੋਇਆ, ਜਾਂ ਹੋਰ ਸਾਡੇ ਭਰਾ ਜਿਹੜੇ ਆਏ ਨੇ ਉਹਨਾਂ ਨਾਲ ਕੀ ਹੋਇਆ, ਜਾਂ ਇੱਧਰੋਂ ਮੁਸਲਮਾਨ ਫਿਰਕੇ ਦੇ ਲੋਕ ਗਏ ਨੇ ਉਹਨਾਂ ਵਿਚਾਰਿਆਂ ਨਾਲ ਕੀ ਹੋਇਆ, ਉਹ ਹੀ ਜਾਣਦੇ ਨੇ। ਜਿਹੜੇ ਨਹੀਂ ਕੋਈ ਗਏ ਆਏ ਤੇ ਉਹਨਾਂ ਨੂੰ ਕੀ ਪਤਾ, ਉਹ ਹੀ ਇਹ ਗੱਲਾਂ ਕਰਦੇ ਨੇ ਚੰਗੀਆਂ ਮਾੜੀਆਂ। ਜਿਹੜੇ ਲੋਕ ਉਦੋਂ ਹਾਲਾਤ ਵੇਖੇ ਨੇ ਲੋਕਾਂ ਨੇ, ਉਹ ਇਸ ਗੱਲ ਤੋਂ ਬੜਾ ਗੁਰੇਜ਼ ਕਰਦੇ ਨੇ ਵੀ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਮਿਲ ਵਰਤਨ ਜਿਹੜਾ ਪਾਕਿਸਤਾਨ ਨਾਲ ਹੋਣਾ ਚਾਹੀਦਾ, ਉਹ ਸਾਡੇ ਹੀ ਭਰਾ ਭਾਈ ਨੇ, ਅਸੀਂ ਉਹਨਾਂ ਦੇ, ਉਹ ਸਾਡੇ, ਕੋਈ ਫਰਕ ਨਹੀਂ ਹੈ।
ਹਾਂਜੀ ਹਾਂਜੀ।
ਹਾਂ।
ਤੇ ਇੱਕ ਮੇਰੇ ਨਾਲ ਦਰਸ਼ਕ ਵੀਰੋ ਇਹਨਾਂ ਦੇ ਬੇਟਾ ਜੀ ਸਰਬਜੀਤ ਸਿੰਘ ਜੀ ghuman, ਇਹ ਵੀ ਮੌਜੂਦ ਨੇ। ਇਹਨਾਂ ਤੋਂ ਵੀ ਆਪਾਂ ਬਾਪੂ ਜੀ ਬਾਰੇ ਕੁਝ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਬਾਪੂ ਜੀ ਸੋਨੂੰ ਵੀ ਛੋਟੇ ਹੁੰਦਿਆਂ ਤੋਂ ਪਾਕਿਸਤਾਨ ਵਿੱਚੋਂ ਜਦੋਂ ਇਹ ਆਏ ਸੀਗੇ, ਜਦੋਂ ਤੁਹਾਡਾ ਇਹ ਜਨਮ ਹੋਇਆ, ਉਦੋਂ ਬਾਅਦ ਜਦੋਂ ਤੁਹਾਡੀ ਸੁਰਤ ਸੰਭਲੀ, ਸੋਨੂੰ ਵੀ ਕੁਛ ਨਾ ਕੁਛ ਗੱਲਾਂ ਦੱਸਦੇ ਹੋਣਗੇ ਵੀ ਉੱਧਰ ਸਾਡੇ ਆਏ ਸੀ, ਸਾਡੇ ਯਾਰ ਮਿੱਤਰ ਸੀ, ਉੱਧਰ ਅਸੀਂ ਆਹ ਕਰਦੇ ਸੀ, ਆਹ ਸਾਡਾ ਪਰਿਵਾਰ ਸੀ ਪੁਰਾਣਾ, ਉਸ ਬਾਰੇ ਕੁਝ ਗੱਲਾਂ ਇਹ ਦੱਸਦੇ ਹੋਣਗੇ ਤੁਹਾਨੂੰ ਵੀ।
ਹਾਂਜੀ, ਬਾਪੂ ਜੀ ਕਿਤੇ ਕਿਤੇ ਦੱਸਦੇ ਹੁੰਦੇ ਜਦੋਂ ਕਿਤੇ ਬੈਠੇ ਹੁੰਦੇ ਪਰਿਵਾਰ ਦੇ ਵਿੱਚ ਤੇ ਵੀ ਉੱਥੇ ਸਾਡੇ ਨਾਲ ਕੀ ਬੀਤਿਆ, ਕਿਸ ਤਰ੍ਹਾਂ ਦੇ ਹਾਲਾਤ ਸੀ। ਮਤਲਬ ਕਿਤੇ ਕਿਤੇ ਤਾਂ ਇੰਨਾ ਜ਼ਿਆਦਾ ਭਾਵੁਕ ਹੋ ਜਾਂਦੇ ਆ ਵੀ ਅਸੀਂ ਦੱਸ ਨਹੀਂ ਜੀ ਤੁਹਾਨੂੰ ਸਕਦੇ।
ਹਾਂਜੀ।
ਜਦੋਂ ਉੱਥੋਂ ਵਾਲੀਆਂ ਹਿਸਟਰੀਆਂ ਦੱਸਦੇ ਆ ਵੀ ਇਹਨਾਂ ਦਾ ਜਦੋਂ ਪਰਿਵਾਰ ਵਿਛੜਿਆ ਜਾਂ ਇਹਨਾਂ ਦਾ ਮਤਲਬ ਜੋ ਸਰੀਕਾ ਸੀ, ਉਹ ਜੋ ਦੱਸਦੇ ਆਪ ਦੀਆਂ ਅੱਖਾਂ 'ਚ ਵੀ ਇੱਕ ਤਰ੍ਹਾਂ ਦੇ ਹੰਝੂ ਆ ਜਾਂਦੇ ਜੀ।
ਠੀਕ ਹੈ ਜੀ।
ਵੀ ਮਤਲਬ ਇੰਨੀ ਮਤਲਬ ਉਸ ਜਿਹੜਾ ਸੰਤਾਪ ਸੀ ਜਿਹੜਾ ਹੰਢਾਇਆ ਜੀ, ਬਹੁਤ ਔਖਾ ਸੀ ਜੀ।
ਬਹੁਤ ਹੀ ਜ਼ਿਆਦਾ
ਜਿਹੜੀਆਂ ਅੱਜ ਆਪਾਂ ਗੱਲਾਂ ਕਰਦੇ ਆ ਜੀ, ਆਪਾਂ ਪਾਕਿਸਤਾਨ ਨਾਲ ਲੜਾਈ ਹੋ ਜੇ, ਇੱਧਰ ਹੋ ਜੇ, ਉਹ ਹੋ ਜੇ ਜੀ, ਮੈਂ ਕਹਿੰਦਾ ਜੀ ਇਹਨਾਂ ਨੂੰ ਪੁੱਛ ਕੇ ਦੇਖੋ।
ਮਤਲਬ ਇਹ ਗੱਲਾਂ ਕਰਨੀਆਂ ਸੌਖੀਆਂ।
ਹਾਂ, ਗੱਲਾਂ ਕਰਨੀਆਂ ਸੌਖੀਆਂ ਨੇ ਤੇ ਬਹੁਤ ਔਖਾ ਹੁੰਦਾ ਜੀ। ਇਹ ਤਾਂ ਕੁਝ ਸਿਰ ਫਿਰੇ ਲੋਕ ਆ, ਉਹ ਕਹਿ ਦਿੰਦੇ ਆ ਜੀ ਐਂ ਹੋਣਾ ਚਾਹੀਦਾ, ਸਿਆਸਤ ਦੀ ਭੇਟ ਚੜ੍ਹਿਆ ਹੋਇਆ ਜੀ ਸਾਰਾ ਕੰਮ।
ਠੀਕ ਹੈ ਜੀ। ਮਤਲਬ ਜਿਹੜੇ ਸਿਆਸਤਦਾਨ ਨੇ ਆਪਣਾ ਉੱਲੂ ਸਿੱਧਾ ਕਰਨ ਦੇ ਲਈ ਉਹ ਸਾਡੇ ਵਰਗੇ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਆਪਣਾ ਉੱਲੂ ਸਿੱਧਾ ਕਰਦੇ ਆ।
ਹਾਂਜੀ ਹਾਂਜੀ, ਇਹ ਸਾਨੂੰ ਬਿਲਕੁਲ ਜੰਗ ਨਹੀਂ ਲੜਨੀ ਚਾਹੀਦੀ ਜੀ, ਸਾਨੂੰ ਮਿਲ ਵਰਤ ਕੇ ਰਹਿਣਾ ਚਾਹੀਦਾ ਹੈ। ਪਾਕਿਸਤਾਨ ਵੀ ਇੱਕ ਵਧੀਆ ਦੇਸ਼ ਹੈ ਜੀ, ਉਹ ਵਾਰ-ਵਾਰ ਉਹ ਮਿੰਨਤਾਂ ਕਰ ਰਹੇ ਆ ਉੱਥੋਂ ਦੇ ਪ੍ਰਧਾਨ ਮੰਤਰੀ ਸਾਹਿਬ ਵੀ, ਵੀ ਨਹੀਂ ਅਸੀਂ ਨਹੀਂ ਇਹ ਮਤਲਬ ਹਮਲਾ ਕੀਤਾ, ਪਰ ਨਹੀਂ, ਪਰ ਜਿਹੜੇ ਕੁਝ ਸਿਆਸਤਦਾਨ ਲੋਕ ਨੇ ਉਹ ਇਸ ਗੱਲ ਨੂੰ ਮੋਹਰਾ ਬਣਾ ਕੇ ਆਪਦੀ ਮਤਲਬ ਰੋਟੀਆਂ ਸੇਕਣ ਦੇ ਮਾਰੇ ਇਸ ਚੀਜ਼ ਨੂੰ ਮੋਹਰਾ ਬਣਾ ਰਹੇ ਆ ਜੀ।
ਕਹਿਣ ਦਾ ਭਾਵ ਜੀ ਵੀ ਕੋਈ ਮਤਲਬ ਜੇ ਕੋਈ ਹਮਲਾ ਹੋਇਆ ਜਾਂ ਕੁਛ ਹੋਇਆ, ਉਹਦਾ ਕੋਈ ਸਭ ਤੋਂ ਪਹਿਲਾਂ ਛਾਣਬੀਣ ਕਰਕੇ ਵਧੀਆ ਢੰਗ ਦੇ ਨਾਲ ਫੇਰ ਹੀ ਕੋਈ ਫੈਸਲਾ ਲੈਣਾ ਚਾਹੀਦਾ।
ਹਾਂਜੀ ਹਾਂਜੀ।
ਤੇ ਜਿਹੜੇ ਵੀਰ ਜੀ ਸਾਡੇ ਪਾਕਿਸਤਾਨ ਵਾਲੇ ਵੀਰ ਵੀਡੀਓ ਨੂੰ ਦੇਖ ਰਹੇ ਨੇ ਜਾਂ ਜਿਹੜੇ ਇੱਧਰਲੇ ਵੀਰ ਦੇਖ ਰਹੇ ਨੇ, ਉਹਨਾਂ ਦੇ ਲਈ ਕੋਈ ਤੁਹਾਡੇ ਕੋਲ ਸੁਨੇਹਾ ਹੋਵੇ ਜੀ?
ਮੈਂ ਉਹਨਾਂ ਲਈ ਖਾਸ ਕਰਕੇ ਇਹ ਸੁਨੇਹਾ ਲਾਉਣਾ ਚਾਹੁੰਦਾ, ਜੋ ਬਾਪੂ ਜੀ ਦੱਸਦੇ ਹੁੰਦੇ ਵੀ ਹਾਂ ਸਾਡਾ ਬਹੁਤ ਵੱਡਾ ਪਰਿਵਾਰ ਮਤਲਬ ਹੁੰਦਾ ਸੀ, ਮਤਲਬ ਸ਼ਰੀਕਾ ਸੀ, ਜੋ ਅੱਜ ਕੱਲ੍ਹ ਹੁਸ਼ਿਆਰਪੁਰ ਦੇ ਜ਼ਿਲ੍ਹੇ ਬਦਰਾ ਪਿੰਡ ਦੱਸ ਰਹੇ ਆ ਜੀ, ਉੱਥੇ ਰਹਿੰਦਾ। ਵੀ ਜੇ ਕਿਤੇ ਉਹ ਮਿਲ ਜਾਣ ਤਾਂ ਜੋ ਮੇਰੀ ਸੋਚ ਆ ਵੀ ਅਸੀਂ ਪੀੜ੍ਹੀ ਦਰ ਪੀੜ੍ਹੀ ਨੂੰ ਅੱਗੇ ਚਲਾ ਸਕੀਏ।
ਠੀਕ ਹੈ।
ਵੀ ਜੋ ਸਾਡੇ ਵਿਛੜ ਗਏ, ਕਿਉਂ ਹੁਣ ਕੋਈ ਜਿਵੇਂ ਸਾਡੇ rafuji ਅਸੀਂ ਕਹਿੰਦੇ ਸੀ ਭਾਜੀਆਂ ਵੰਡਦੇ ਹੁੰਦੇ ਹਾਂ ਜੀ, ਜਿਵੇਂ ਭਾਜੀ ਬਣ ਜਾਂਦੀ ਹੈ ਇੱਕ ਦੂਜੇ ਨੂੰ, ਵੀ ਉਹ ਸਾਡੀ ਦੁਬਾਰਾ ਮਤਲਬ ਉਸ ਤਰ੍ਹਾਂ ਹੀ ਚਾਲੂ ਹੋ ਜੇ। ਵੀ ਜੇ ਮੇਰੀ ਕਿਤੇ ਆਵਾਜ਼ ਸੁਣਦੇ ਹੋਣ ਅਤੇ ਨਾਲੇ ਮੈਂ ਬਜ਼ੁਰਗ ਨੂੰ ਮਿਲ ਜਾਣ ਜਾਂ ਅਸੀਂ ਵੀ ਮਿਲ ਜਾਈਏ, ਮੇਰੀ ਇਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਇਸ ਨੂੰ ਸਾਂਝਾ ਕਰੋ। ਸੋ ਅਗਲੀ ਵੀਡੀਓ ਲੈ ਕੇ ਅਸੀਂ ਜਲਦ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।